ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਦਸਵੀਂ ਪਾਸ ਪੋਸਟਾਂ ਰਹਿਣ ਵਾਲੀਆਂ ਹੈ। ਬਹੁਤ ਵਧੀਆ ਮੌਕਾ, ਕਚਹਿਰੀਆਂ ਦੇ ਵਿੱਚ ਇਹ ਜ਼ਿਲ੍ਹਾ ਲੈਵਲ ਤੇ ਭਰਤੀ ਹੈ ਕੀਤੀ ਜਾਣੀ ਹੈ ਪੋਸਟਾਂ ਦੇ ਲਈ। ਪੂਰਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪੂਰਾ ਨੋਟੀਫਿਕੇਸ਼ਨ ਵੀਡੀਓ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇਸ ਪਰਫਾਰਮੇ ਦੀ ਜ਼ਰੂਰਤ ਹੋਣੀ ਹੈ। ਇਹ ਪਰਫਾਰਮਾ ਤੁਸੀਂ ਪੂਰੀ ਚੰਗੀ ਤਰ੍ਹਾਂ ਭਰ ਲੈਣਾ ਹੈ। ਅੱਗੇ ਆਪਾਂ ਪ੍ਰੋਸੈਸ ਦੱਸਾਂਗੇ ਤੁਸੀਂ ਅਪਲਾਈ ਕਿਵੇਂ ਕਰਨਾ। ਇਹ ਪਰਫਾਰਮੇ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ, ਉੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤਾਂ ਅੱਗੇ ਆਪਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ ਜੀ। ਸੱਤ ਪੋਸਟਾਂ ਪ੍ਰੋਸੈਸ ਸਰਵਰ ਦੀਆਂ ਜਾਰੀ ਹੋਈਆਂ। ਜਨਰਲ ਦੇ ਲਈ ਚਾਰ ਹੈ, ਬੀਸੀ ਦੇ ਲਈ ਇੱਕ ਪੋਸਟ ਹੈ ਜੀ, ਐਸਸੀ ਐਮ ਐਂਡ ਬੀ ਦੇ ਲਈ ਇੱਕ ਪੋਸਟ ਹੈ ਤੇ ਈਐਸਐਮ ਜਨਰਲ ਦੇ ਲਈ ਇੱਕ ਪੋਸਟ ਜਾਰੀ ਹੋਈ ਹੈ। ਤਾਂ ਇਹਨਾਂ ਪੋਸਟਾਂ ਦੇ ਲਈ ਸੈਲਰੀ ਤੁਹਾਨੂੰ ਐਜ਼ ਪਰ ਸੈਵਨਥ ਪੇ ਕਮਿਸ਼ਨ ਦੇ ਅਠਾਰਾਂ ਹਜ਼ਾਰ ਰੁਪਏ ਸੈਲਰੀ ਦਿੱਤੀ ਜਾਊਗੀ। ਲੈਟਰ ਨੰਬਰ ਦਿੱਤਾ ਗਿਆ, ਜਿਹਦੇ ਅਨੁਸਾਰ ਇਹ ਸੈਲਰੀ ਤੁਹਾਨੂੰ ਦਿੱਤੀ ਜਾਣੀ ਹੈ। ਯੋਗਤਾ ਤੁਹਾਡੀ ਦਸਵੀਂ ਪਾਸ ਹੋਣੀ ਚਾਹੀਦੀ ਹੈ ਵਿਦ ਪੰਜਾਬੀ, ਭਾਵ ਤੁਸੀਂ ਪੰਜਾਬੀ ਪੜ੍ਹੀ ਹੋਵੇ ਦਸਵੀਂ ਪੱਧਰ ਤੱਕ। ਅਠਾਰਾਂ ਤੋਂ ਪੈਂਤੀ ਸਾਲ ਏਜ ਲਿਮਿਟ ਜਨਰਲ ਕੈਟਾਗਰੀ ਦੇ ਲਈ ਰੱਖੀ ਗਈ ਹੈ ਤੇ ਅਦਰ ਕੈਟਾਗਰੀਜ਼ ਦੇ ਲਈ ਜੋ ਪੰਜਾਬ ਦੇ ਸਰਕਾਰ ਦੇ ਰੂਲ ਹੈ ਐਂਡ ਰੈਗੂਲੇਸ਼ਨਸ ਨੇ, ਉਹਦੇ ਅਨੁਸਾਰ ਤੁਹਾਨੂੰ ਉਮਰ ਦੇ ਵਿੱਚ ਛੋਟ ਰਹਿਣ ਵਾਲੀ ਹੈ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਉਹ ਪਰਫਾਰਮਾ ਪੂਰੀ ਤਰ੍ਹਾਂ ਭਰ ਲੈਣਾ, ਇੱਕ ਇਨਵੈਲਪ ਲੈ ਲੈਣਾ, "Application for the post of process server" ਉੱਪਰ ਲਿਖ ਦੇਣਾ ਜੀ ਤੇ ਪਰਫਾਰਮੇ ਨੂੰ ਭਰ ਕੇ ਨਾਲ ਸਾਰੇ ਦਸਤਾਵੇਜ਼ ਤੁਹਾਡੇ, ਜਿਵੇਂ ਕਿ ਯੋਗਤਾ ਦਾ ਤੁਹਾਡਾ ਪ੍ਰੂਫ ਹੋ ਗਿਆ, ਡੇਟ ਆਫ ਬਰਥ the proof ਹੋ ਗਿਆ, ਕੈਟਾਗਰੀ ਦਾ ਜੇਕਰ ਤੁਹਾਡਾ ਲਾਗੂ ਹੁੰਦਾ ਹੈ, ਦੋ ਪਾਸਪੋਰਟ ਸਾਈਜ਼ ਫੋਟੋ ਤੁਸੀਂ ਇਨਵੈਲਪ ਦੇ ਵਿੱਚ ਪਾ ਕੇ ਇਹਨਾਂ ਤੱਕ ਪਹੁੰਚਦੇ ਕਰਨੇ ਆ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਤੱਕ। ਤਾਂ ਪ੍ਰੋਸੈਸ ਸਰਵਰ ਦੀ ਪੋਸਟ ਜਾਰੀ ਹੋਈ ਆ, ਬਹੁਤ ਵਧੀਆ ਪੋਸਟ ਹੈ, ਬਹੁਤ ਵਧੀਆ ਮੌਕਾ। ਜੇਕਰ ਦਸਵੀਂ ਪਾਸ ਹੋ ਤੁਸੀਂ ਤਾਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹਨਾਂ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਜੋ ਇੰਟਰਵਿਊ ਰੱਖੀ ਗਈ, ਉਹਦੇ ਲਈ ਇਹਨਾਂ ਵੱਲੋਂ ਤਰੀਕਾਂ ਦਿੱਤੀਆਂ ਗਈਆਂ। ਏ ਤੋਂ ਲੈ ਕੇ ਈ ਤੱਕ ਦੇ ਜੋ ਕੈਂਡੀਡੇਟ ਰਹਿਣਗੇ, ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਇੰਟਰਵਿਊ ਰਹੂਗਾ ਉਹਦੇ ਲਈ, ਤੇ ਐਫ ਤੋਂ ਲੈ ਕੇ ਜੇ ਦੇ ਲਈ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ, ਕੇ ਤੋਂ ਲੈ ਕੇ ਓ ਵਾਲੇ ਕੈਂਡੀਡੇਟਸ ਦੇ ਲਈ ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ, ਪੀ ਤੋਂ ਲੈ ਕੇ ਟੀ ਤੱਕ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ, ਯੂ ਤੋਂ ਲੈ ਕੇ ਜ਼ੈਡ ਤੱਕ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜੋ ਇੰਟਰਵਿਊਜ਼ ਆ ਰਹਿਣ ਵਾਲੀਆਂ। ਤਾਂ ਇੰਟਰਵਿਊਜ਼ ਦੀਆਂ, ਟੈਸਟ ਦੀਆਂ ਤਰੀਕਾਂ ਇਹਨਾਂ ਵੱਲੋਂ ਹੁਣੇ ਜਾਰੀ ਕਰ ਦਿੱਤੀਆਂ ਗਈਆਂ। ਬਹੁਤ ਵਧੀਆ ਮੌਕਾ ਹੈ, ਯੋਗ ਉਮੀਦਵਾਰ ਅਪਲਾਈ ਕਰਕੇ ਲਾਭ ਲੈ ਸਕਦੇ ਤੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।